ਭਾਵ ਉਹ ਐਡਾ ਕੱਟੜ ਬੰਦਾ ਸੀ ਵੀ ਜਿਹਨੇ ਆਪਣਿਆਂ ਦਾ ਲਿਹਾਜ਼ ਨਹੀਂ ਕੀਤਾ, ਉਹਨੇ ਬਗਾਨਿਆਂ ਦਾ ਲਿਹਾਜ਼ ਕੀ ਕਰਨਾ ਸੀ। ਜਿਹਨੇ ਪਿਓ ਨੂੰ ਕੈਦ ਵਿੱਚ ਪਾਇਆ ਹੋਵੇ, ਜਿਸ ਬੰਦੇ ਨੇ ਭਰਾਵਾਂ ਦੇ ਕਤਲ ਕਰਕੇ ਉਹਨਾਂ ਦੀ ਛਾਤੀ ਦੇ ਉੱਤੇ ਪੈਰ ਰੱਖ ਕੇ ਤੇ ਆਪਣਾ ਤਖਤ ਜਿਹੜਾ ਉਹ ਹਾਸਲ ਕੀਤਾ ਹੋਵੇ, ਸ਼ਰ੍ਹਾ ਦੇ ਮੁੱਲਾ ਮਲਾਣਿਆਂ ਨੂੰ ਇਹ ਦੱਸਣ ਵਾਸਤੇ ਵੀ ਮੈਂ ਬੜਾ ਸ਼ਰ੍ਹਾ ਦਾ ਹਮਾਇਤੀ ਹਾਂ, ਜਿੰਨੇ ਉਹਦੇ ਕੋਲੋਂ ਹੋ ਸਕੇ ਉਹਨੇ ਕਤਲੇਆਮ ਕੀਤੇ, ਇੱਥੋਂ ਤੱਕ ਵੀ ਸਰਮਦ ਫਕੀਰ ਵਰਗੇ ਜਿਹੜੇ ਉਹ ਵੀ ਕਤਲ ਕਰ ਦਿੱਤੇ। ਹੁਣ ਸ਼ਰ੍ਹਾ ਦੇ ਮੁੱਲਾ ਮਲਾਣਿਆਂ ਵੇਖਿਆ ਜੋ ਕੁਝ ਅਸੀਂ ਚਾਹੁੰਦੇ ਉਹ ਕੁਝ ਹੋ ਰਿਹਾ। ਹਿੰਦੂਆਂ ਦੇ ਉੱਤੇ ਜਜ਼ੀਆ ਟੈਕਸ ਜਿਹੜਾ ਉਹ ਦੁਬਾਰਾ ਵਧਾ ਕੇ ਲਗਾਇਆ ਜਾ ਰਿਹਾ, ਉਹਨਾਂ ਦੇ ਮੰਦਰ ਢਾਏ ਜਾ ਰਹੇ ਨੇ, ਉਹਨਾਂ ਦਾ ਰਾਗ ਗਾਉਣ ਦਾ ਜਿਹੜਾ ਉਹ ਤਰੀਕਾ ਉਹ ਬੰਦ ਕਰ ਦਿੱਤਾ ਜਾ ਰਿਹਾ, ਢੋਲਕੀਆਂ ਬੰਦ, ਛੈਣੇ ਬੰਦ, ਦਸਤਾਰਾਂ ਦੂਜੇ ਧਰਮਾਂ ਵਾਲਿਆਂ ਦੀਆਂ ਸਜਾਉਣੀਆਂ ਜਿਹੜੀਆਂ ਉਹ ਸਾਰੀਆਂ ਬੰਦ ਕਰ ਦਿੱਤੀਆਂ ਗਈਆਂ ਨੇ। ਹੁਣ ਉਹਨਾਂ ਸੋਚਿਆ ਵੀ ਚਲੋ ਇਹ ਹਿੰਦੂਆਂ ਦਾ ਤੇ ਸਫਾਇਆ ਕਰਨ ਦਾ ਜਿਹੜਾ ਬੀੜਾ ਲਿਆ ਚੁੱਕ, ਪਰ ਇੱਕ ਕੰਮ ਹੋਰ ਕਰਨਾ ਚਾਹੀਦਾ, ਜਿਹੜਾ ਧਰਮ ਥੋੜੇ ਜਿਹੇ ਸਮੇਂ ਵਿੱਚ ਬੜਾ ਹੀ ਵਧਿਆ ਤੇ ਬੜਾ ਹੀ ਫੈਲਿਆ, ਕਿਸੇ ਨਾ ਕਿਸੇ ਤਰੀਕੇ ਇਸ ਧਰਮ ਨੂੰ ਜਿਹੜਾ ਉਹ ਸਮੇਟਣਾ ਚਾਹੀਦਾ। ਉਹ ਧਰਮ ਕਿਹੜਾ ਸੀ? ਬਾਬੇ ਨਾਨਕ ਦਾ ਧਰਮ, ਜਿਸ ਧਰਮ ਦੇ ਤੁਸੀਂ ਪੈਰੋਕਾਰ ਹੋ। ਤੇ ਯਾਦ ਰੱਖਿਓ, ਚੁੱਭਦਾ ਇਹ ਉਦਣ ਤੋਂ ਹੀ ਹੈ ਜਿੱਦਣ ਤੋਂ ਬਾਬਾ ਨਾਨਕ ਜੀ ਨੇ ਨੀਂਹ ਰੱਖੀ ਸੀ, ਤੇ ਅੱਜ ਵੀ ਚੁੱਭਦਾ ਹੈ। ਜਿਨ੍ਹਾਂ ਦੀਆਂ ਅੱਖਾਂ 'ਚ ਚੁੱਭਦਾ ਖਤਮ ਕਰਨ ਵਾਸਤੇ ਉਦਣ ਤੋਂ ਉਹਨਾਂ ਦਾ ਟਿੱਲ ਲੱਗਾ ਸੀ ਤੇ ਅੱਜ ਤੀਕ ਲੱਗ ਰਿਹਾ ਤੇ ਲੱਗਦਾ ਹੀ ਰਹੂਗਾ, ਕਿਉਂਕਿ ਬਾਬੇ ਕੇ ਸੱਚ ਬੋਲਦੇ ਨੇ, ਬਾਬਰਕਿਆਂ ਨੂੰ ਇਹ ਸੱਚ ਮਨਜ਼ੂਰ ਨਹੀਂ। ਝੂਠ ਦੇ ਬੱਦਲ ਇਹ ਸੱਚ ਦੇ ਸੂਰਜ ਨੂੰ ਡੁਬਾਉਣ ਵਾਸਤੇ ਹਮੇਸ਼ਾ ਕੋਸ਼ਿਸ਼ਾਂ ਕਰਦੇ ਹੀ ਰਹਿਣਗੇ। ਇਹੋ ਕੋਸ਼ਿਸ਼ ਸ਼ਰ੍ਹਾ ਦੇ ਮੁੱਲਾ ਮਲਾਣਿਆਂ ਨੇ ਇਕੱਠਿਆਂ ਹੋ ਕੇ ਆਗੇ ਬਾਦਸ਼ਾਹ ਔਰੰਗਜ਼ੇਬ ਦੇ ਸਾਹਮਣੇ ਉਹਨਾਂ ਆਖਿਆ, ਜਾਪਨਾ ਤੁਹਾਡੀ ਨੀਤੀ ਬਹੁਤ ਹੀ ਚੰਗੀ ਹੈ, ਜਿਹੜਾ ਤੁਸੀਂ ਪੂਰੇ ਦੇਸ਼ ਦੇ ਵਿੱਚ ਇੱਕ ਹੈਦਰੀ ਝੰਡਾ ਝੁਲਾਉਣ ਦਾ ਜਿਹੜਾ ਉਹ ਪ੍ਰਬੰਧ ਕਰ ਲਿਆ, ਹਿੰਦੂਆਂ ਨੂੰ ਖਤਮ ਕਰਨ ਵਾਸਤੇ ਉਹਨਾਂ ਦੇ ਧਰਮ ਦੇ ਉੱਤੇ ਕਹਿਰੀ ਤਲਵਾਰ ਲਟਕਾ ਦਿੱਤੀ ਹੈ, ਪਰ ਤੁਹਾਡਾ ਥੋੜਾ ਜਿਹਾ ਧਿਆਨ ਅਸੀਂ ਇੱਕ ਹੋਰ ਪਾਸੇ ਦਵਾਈਏ। ਉਹ ਕਹਿੰਦਾ ਕਿਹੜੇ ਪਾਸੇ? ਕਹਿੰਦੇ ਆਹ ਸਿੱਖ ਧਰਮ ਬਾਬੇ ਨਾਨਕ ਦਾ ਪੈਦਾ ਕੀਤਾ ਹੋਇਆ ਧਰਮ ਜਿਹੜਾ ਰੋਜ਼ ਵੱਧਦਾ ਜਾ ਰਿਹਾ, ਕੁਝ ਨਾ ਕੁਝ ਇਹਦੇ ਬਾਰੇ ਵੀ ਸੋਚਣਾ ਚਾਹੀਦਾ। ਇਹ ਇਹਨਾਂ ਦੇ ਹੀ ਵਾਰਸ ਨੇ ਜਿਹੜਾ ਇਹ ਆਪਣਾ ਹਰਮੰਦਰ ਵੀ ਬਣਾ ਲੈਂਦੇ ਨੇ, ਇਹ ਉਹਨਾਂ ਦੇ ਹੀ ਵਾਰਸ ਨੇ ਜਿਹੜਾ ਆਪਣਾ ਗ੍ਰੰਥ ਰਚ ਲੈਂਦੇ ਨੇ ਤੇ ਉਹਦੇ ਵਿੱਚ ਹਜ਼ਰਤ ਮੁਹੰਮਦ ਸਾਹਿਬ ਦੀ ਸਿਫਤ ਵੀ ਨਹੀਂ ਲਿਖਦੇ। ਇਹ ਉਹਨਾਂ ਦੇ ਹੀ ਵਾਰਸ ਨੇ ਜਿਹੜੇ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਲੈ ਕੇ ਤੇ ਜੰਗ ਦੇ ਮੈਦਾਨ ਦੇ ਵਿੱਚ ਆ ਕੇ ਸਾਡਿਆਂ ਦੀਆਂ ਲੋਥਾਂ ਦੀਆਂ ਢੇਰੀਆਂ ਲਾ ਕੇ ਰੱਖ ਦਿੰਦੇ ਨੇ। ਕਿਸੇ ਨਾ ਕਿਸੇ ਤਰੀਕੇ ਇਹਨਾਂ ਨੂੰ ਵਿਰਾਮ ਲਾਉਣਾ ਚਾਹੀਦਾ, ਇਹਨਾਂ ਦਾ ਖਾਤਮਾ ਕਰਨਾ ਚਾਹੀਦਾ। ਆਓ ਤੱਕੋ ਇੱਕ ਵਾਰੀ ਫੇਰ ਸਿੱਖੀ ਦੇ ਖਿਲਾਫ ਭਾਰਤ ਦੇ ਬਾਦਸ਼ਾਹ ਦੇ ਦਰਬਾਰ ਦੇ ਵਿੱਚ ਸ਼ਰ੍ਹਾ ਦੇ ਮੁੱਲਾ ਮਲਾਣਿਆਂ ਨੇ ਇੱਕ ਝੂਠ ਦਾ ਪਲੰਦਾ।